ਇੱਕ ਪਜ਼ਲ ਗੇਮ ਤੁਸੀਂ ਸਾਰਿਆਂ ਨੇ ਖੇਡੀ ਹੋਵੇਗੀ, ਜਿਸ ਦੇ ਵਿੱਚ ਬਾਹਰ ਨਿਕਲਣ ਦਾ ਸਿਰਫ ਇੱਕ ਰਸਤਾ ਹੁੰਦਾ, ਪਰ ਸਾਡੇ ਨਾਲ ਇਸ ਤੋਂ ਬਿਲਕੁਲ ਉਲਟ ਹੁੰਦਾ। ਸਾਡੀਆਂ ਜੋ ਪਰੇਸ਼ਾਨੀਆਂ ਨੇ, ਸਾਡੀਆਂ ਜੋ ਚਿੰਤਾਵਾਂ ਨੇ, ਉਹਨਾਂ ਚੋਂ ਬਾਹਰ ਨਿਕਲਣ ਦੇ ਸਾਰੇ ਹੀ ਰਸਤੇ ਖੁੱਲ੍ਹੇ ਨੇ, ਪਰ ਉਹਨਾਂ ਚੋਂ ਬਾਹਰ ਕਿਵੇਂ ਨਿਕਲਣਾ ਤੇ ਉਹ ਕਿਹੜੇ ਰਸਤੇ ਨੇ, ਇਸ ਦੇ ਬਾਰੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਅਸਲ ਵਿੱਚ ਜੋ ਸਾਡੀਆਂ ਚਿੰਤਾਵਾਂ ਨੇ, ਜੋ ਪਰੇਸ਼ਾਨੀਆਂ ਨੇ, ਉਹ ਸਾਨੂੰ ਵਿਰਾਸਤ ਵਿੱਚ ਮਿਲੀਆਂ ਹੋਈਆਂ ਨੇ। ਉਹ ਸਾਡੀਆਂ ਕੁਝ ਧਾਰਨਾਵਾਂ ਨੇ ਜੋ ਹੁਣ ਸਾਡੀਆਂ ਆਦਤਾਂ ਬਣ ਚੁੱਕੀਆਂ ਨੇ। ਅਸਲ ਵਿੱਚ ਅਸੀਂ ਆਪ ਹੀ ਆਪਣੇ ਮਾਪਦੰਡ ਤੈਅ ਕੀਤੇ ਹੋਏ ਆ। ਜਿਹੜੀਆਂ ਸਾਡੀਆਂ ਪਰੇਸ਼ਾਨੀਆਂ ਨੇ, ਉਹ ਸਾਡੇ ਮੌਜੂਦਾ ਹਾਲਾਤ ਦੇ ਅਨੁਸਾਰ ਨੇ। ਅਸੀਂ ਆਪੇ ਹੀ ਤੈਅ ਕੀਤਾ ਹੋਇਆ ਕਿ ਜੇ ਇਸ ਤਰ੍ਹਾਂ ਦੀ ਕੰਡੀਸ਼ਨ ਆਉਂਦੀ ਆ, ਜੇ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ, ਤਾਂ ਅਸੀਂ ਪਰੇਸ਼ਾਨ ਹੋਣਾ। ਜੇ ਇਹ ਚੀਜ਼ ਸਾਡੇ ਨਾਲ ਘਟਦੀ ਆ, ਜੇ ਸਾਡੇ ਨਾਲ ਇਹ ਘਟਨਾ ਵਾਪਰਦੀ ਆ, ਤਾਂ ਇਹ ਸਾਡੇ ਲਈ ਚਿੰਤਾ ਵਾਲੀ ਗੱਲ ਆ। ਜਦੋਂ ਹਾਲਾਤ ਸਾਡੇ ਅਨੁਸਾਰ ਨਹੀਂ ਹੁੰਦੇ, ਜਦੋਂ ਜੋ ਅਸੀਂ ਸੋਚਿਆ ਹੁੰਦਾ ਉਵੇਂ ਨਹੀਂ ਹੁੰਦਾ, ਤਾਂ ਅਸੀਂ ਚਿੰਤਾ ਕਰਨ ਲੱਗ ਜਾਂਦੇ ਹਾਂ। ਜਦੋਂ ਅਸੀਂ ਕਿਸੇ ਗੱਲ ਨੂੰ ਲੈ ਕੇ ਚਿੰਤਾ ਦੇ ਵਿੱਚ ਹੁੰਦੇ ਹਾਂ, ਪਰੇਸ਼ਾਨ ਹੁੰਦੇ ਹਾਂ, ਤਾਂ ਸਾਨੂੰ ਇਹ ਵੀ ਪਤਾ ਹੁੰਦਾ ਕਿ ਇਹ ਚਿੰਤਾ ਹਮੇਸ਼ਾ ਨਹੀਂ ਰਹਿਣੀ, ਕਿਉਂਕਿ ਜਿਹੜੀਆਂ ਸਾਡੀਆਂ ਪਹਿਲਾਂ ਵਾਲੀਆਂ ਚਿੰਤਾਵਾਂ ਸੀ, ਨਾ ਤਾਂ ਉਹ ਹਮੇਸ਼ਾ ਰਹੀਆਂ ਤੇ ਨਾ ਇਸ ਚਿੰਤਾ ਨੇ ਹਮੇਸ਼ਾ ਰਹਿਣਾ, ਪਰ ਫਿਰ ਵੀ ਅਸੀਂ ਦੁਖੀ ਹੁੰਦੇ ਹਾਂ, ਕਿਉਂਕਿ ਜਿਹੜੀ ਚੀਜ਼ ਸਾਨੂੰ ਦੁਖੀ ਕਰਦੀ ਆ, ਉਹ ਸਾਡੇ ਅੰਦਰਲਾ ਹੰਕਾਰ ਆ, ਉਹ ਸਾਡੀ ਮੈਂ ਆ। ਜਿੰਨਾ ਟਾਈਮ ਅਸੀਂ ਆਪਣੀ ਉਸ ਮੈਂ ਨੂੰ, ਆਪਣੇ ਉਸ ਹੰਕਾਰ ਨੂੰ ਨਹੀਂ ਖਤਮ ਕਰਦੇ, ਉਨਾ ਟਾਈਮ ਸਾਡੀ ਜਿਹੜੀ ਚਿੰਤਾ ਉਹ ਉਵੇਂ ਹੀ ਬਣੀ ਰਹੇਗੀ। ਤੁਸੀਂ ਕਿਸੇ ਬੂਟੇ ਨੂੰ ਉੱਪਰੋਂ ਵੱਢਦੇ ਹੋ, ਉਹ ਫੇਰ ਹਰਾ ਭਰਾ ਹੋ ਜਾਵੇਗਾ। ਜੇ ਉਸ ਨੂੰ ਖਤਮ ਕਰਨਾ ਤਾਂ ਉਸ ਦੀ ਜੜ ਪੱਟਣੀ ਪੈਣੀ ਆ। ਉਸੇ ਤਰ੍ਹਾਂ ਹੀ ਜਿਹੜੀਆਂ ਸਾਡੀਆਂ ਚਿੰਤਾਵਾਂ ਨੇ, ਉਹਨਾਂ ਦੀ ਜੜ ਸਾਡਾ ਹੰਕਾਰ ਆ। ਜਦ ਤੱਕ ਉਹ ਨਹੀਂ ਖਤਮ ਹੁੰਦਾ, ਜਦ ਤੱਕ ਸਾਡਾ ਉਹ ਵਜੂਦ ਨਹੀਂ ਖਤਮ ਹੁੰਦਾ, ਉਦੋਂ ਤੱਕ ਅਸੀਂ ਐਵੇਂ ਹੀ ਚਿੰਤਾਵਾਂ ਦੇ ਵਿੱਚ ਘਿਰੇ ਰਹਾਂਗੇ। ਜਦੋਂ ਅਸੀਂ ਉਸ ਦੀ ਵਜ੍ਹਾ ਨੂੰ ਲੱਭ ਕੇ ਉਸੇ ਨੂੰ ਹੀ ਖਤਮ ਕਰ ਦੇਵਾਂਗੇ, ਫਿਰ ਜਾ ਕੇ ਸਾਡੀਆਂ ਜਿਹੜੀਆਂ ਪਰੇਸ਼ਾਨੀਆਂ ਨੇ, ਚਿੰਤਾਵਾਂ ਨੇ, ਫਿਰ ਉਹ ਪੂਰੀ ਤਰ੍ਹਾਂ ਖਤਮ ਹੋਣਗੀਆਂ। ਜਿਵੇਂ ਆਪਾਂ ਜੇ ਕੋਈ ਕੰਮ ਸ਼ੁਰੂ ਕਰੀਏ ਤਾਂ ਆਪਾਂ ਨੂੰ ਪਤਾ ਹੁੰਦਾ ਕਿ ਆਪਾਂ ਇਹਦੇ ਵਿੱਚ ਸਫਲ ਵੀ ਹੋ ਸਕਦੇ ਹਾਂ ਤੇ ਆਪਾਂ ਇਹਦੇ ਵਿੱਚ ਫੇਲ ਵੀ ਹੋ ਸਕਦੇ ਹਾਂ। ਆਪਾਂ ਇਸ ਚੀਜ਼ ਦੇ ਲਈ ਤਿਆਰ ਹੁੰਦੇ ਹਾਂ, ਪਰ ਫਿਰ ਵੀ ਆਪਣੀ ਚਿੰਤਾ ਕਰਨ ਦੀ ਆਦਤ ਆ। ਜਿਵੇਂ ਮੈਂ ਵੀਡੀਓ ਬਣਾਈ, ਇਹਦੇ ਤੇ ਮਿਹਨਤ ਕੀਤੀ, ਮੈਨੂੰ ਲੱਗਿਆ ਕਿ ਮੈਨੂੰ ਇਹ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੀਦੀਆਂ ਨੇ। ਹੁਣ ਮੈਨੂੰ ਨਹੀਂ ਪਤਾ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ ਜਾਂ ਨਹੀਂ। ਮੇਰਾ ਕੰਮ ਸੀ ਵੀਡੀਓ ਬਣਾਉਣਾ ਤੇ ਮਿਹਨਤ ਕਰਨਾ, ਮੈਂ ਵੀਡੀਓ ਬਣਾਈ। ਇਹ ਚਿੰਤਾ ਬਿਲਕੁਲ ਵਿਅਰਥ ਆ ਕਿ ਰਿਜ਼ਲਟ ਕਿਵੇਂ ਦਾ ਹੋਵੇਗਾ, ਜਦੋਂ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਸਾਡਾ ਕੰਮ ਸਿਰਫ ਮਿਹਨਤ ਕਰਨਾ, ਪਰ ਫਿਰ ਵੀ ਸਾਡੀ ਆਦਤ ਬਣ ਗਈ ਕਿ ਅਸੀਂ ਚਿੰਤਾ ਕਰੇ ਬਿਨਾਂ ਰਹਿ ਨਹੀਂ ਸਕਦੇ। ਇੱਕ ਜਿਹੜਾ ਪਦਾਰਥਵਾਦ ਵਧਿਆ, ਮਾਰਕੀਟ ਦੇ ਵਿੱਚ ਕਿੰਨੀਆਂ ਚੀਜ਼ਾਂ ਨੇ ਤੇ ਉਹ ਸਾਰੀਆਂ ਚੀਜ਼ਾਂ ਸਾਨੂੰ ਭਰਮਾਉਂਦੀਆਂ ਨੇ। ਅਸੀਂ ਹਰ ਇੱਕ ਚੀਜ਼ ਖਰੀਦਣਾ ਚਾਹੁੰਦੇ ਹਾਂ, ਤਾਂ ਇਹ ਵੀ ਇੱਕ ਚਿੰਤਾ ਦਾ ਕਾਰਨ ਆ। ਇਹਨਾਂ ਚੀਜ਼ਾਂ ਦੀ ਐਡਵਰਟਾਈਜ਼ਮੈਂਟ ਇਸ ਤਰ੍ਹਾਂ ਕੀਤੀ ਜਾਂਦੀ ਆ ਕਿ ਇਹਨਾਂ ਬਿਨਾਂ ਤੁਹਾਡੀ ਜ਼ਿੰਦਗੀ ਅਧੂਰੀ ਆ। ਜੇ ਤੁਸੀਂ ਇਹ ਚੀਜ਼ਾਂ ਨਾ ਖਰੀਦੀਆਂ ਤਾਂ ਤੁਹਾਨੂੰ ਬਹੁਤ ਵੱਡਾ ਲਾਸ ਹੋ ਜਾਣਾ। ਜ਼ਿੰਦਗੀ ਪੰਜਾਹ ਸਾਲ ਪਹਿਲਾਂ ਵੀ ਚੱਲਦੀ ਸੀ ਤੇ ਜ਼ਿੰਦਗੀ ਅੱਜ ਵੀ ਚੱਲਦੀ ਆ, ਪਰ ਅੱਜ ਬਹੁਤ ਸਾਰੀਆਂ ਬੇਲੋੜੀਆਂ ਚੀਜ਼ਾਂ ਨੂੰ ਸਾਡੀ ਜ਼ਰੂਰਤ ਬਣਾ ਦਿੱਤਾ ਗਿਆ। ਇੱਕ ਗੱਲ ਯਾਦ ਰੱਖੋ ਕਿ ਜੇ ਕੋਈ ਚੀਜ਼ ਤੁਹਾਡੇ ਲਈ ਜ਼ਰੂਰੀ ਆ, ਤੁਹਾਡਾ ਉਹਦੇ ਬਿਨਾਂ ਨਹੀਂ ਸਰ ਸਕਦਾ, ਤਾਂ ਚਾਹੇ ਉਹ ਲੱਖ ਰੁਪਏ ਦੀ ਆ, ਤਾਂ ਵੀ ਉਸ ਨੂੰ ਖਰੀਦਣ ਦੇ ਵਿੱਚ ਕੋਈ ਬੁਰਾਈ ਨਹੀਂ। ਪਰ ਜੇ ਉਹ ਚੀਜ਼ ਤੁਹਾਡੇ ਕੰਮ ਦੀ ਹੀ ਨਹੀਂ, ਜੇ ਤੁਸੀਂ ਉਸ ਨੂੰ ਸਿਰਫ ਦੂਜਿਆਂ ਦੀ ਦੇਖਾ ਦੇਖੀ ਹੀ ਖਰੀਦ ਰਹੇ ਹੋ ਕਿ ਫਲਾਨੇ ਨੇ ਖਰੀਦ ਲਈ ਤੇ ਮੈਂ ਵੀ ਖਰੀਦ ਲਵਾਂ, ਫਿਰ ਚਾਹੇ ਉਸ ਦੀ ਕੀਮਤ ਦੋ ਰੁਪਏ ਹੈ ਤਾਂ ਵੀ ਉਹ ਚੀਜ਼ ਤੁਹਾਡੇ ਲਈ ਮਹਿੰਗੀ ਆ, ਤਾਂ ਵੀ ਉਹ ਚੀਜ਼ ਤੁਹਾਡੇ ਕੋਈ ਕੰਮ ਦੀ ਨਹੀਂ। ਇਹ ਸਾਰੀਆਂ ਚਿੰਤਾਵਾਂ ਵਿਅਰਥ ਨੇ। ਇਹ ਸਿਰਫ ਸਾਡੇ ਮਨ ਦੇ ਵਿੱਚ ਉਪਜੇ ਹੋਏ ਕੁਝ ਖਿਆਲ ਨੇ, ਜਿਨ੍ਹਾਂ ਨੂੰ ਅਸੀਂ ਕੰਟਰੋਲ ਕਰਕੇ ਇਹਨਾਂ ਵਿਅਰਥ ਦੀਆਂ ਚਿੰਤਾਵਾਂ ਤੋਂ ਬਚ ਸਕਦੇ ਹਾਂ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਟੌਪਿਕ ਦੇ ਨਾਲ।